ਜੰਗਲਾਂ ਦੇ ਰਾਹੀਂ, ਡੋਂਕੀਆਂ ਦੇ ਰਾਹੀਂ ਉਹਨਾਂ ਦੇਸ਼ਾਂ 'ਚ ਜਾ ਰਹੇ ਨੇ, ਉਹਨਾਂ ਅੰਗਰੇਜ਼ਾਂ ਕੋਲ ਜਾ ਰਹੇ ਨੇ, ਜਿਨ੍ਹਾਂ ਅੰਗਰੇਜ਼ਾਂ ਨੂੰ ਅਸੀਂ ਇੱਥੋਂ ਸ਼ਹੀਦੀਆਂ ਦੇ ਕੇ, ਕੁਰਬਾਨੀਆਂ ਦੇ ਕੇ ਕੱਢਿਆ ਸੀ। ਕਿਉਂ ਖੇਤੀ ਨਖਿੱਧ ਹੋ ਗਈ? ਇਸ ਕਰਕੇ ਨਖਿੱਧ ਹੋ ਗਈ ਕਿ ਜੇ ਆਪਾਂ ਤੁਲਨਾ ਕਰੀਏ ਦੂਜੇ ਵਰਗਾਂ ਨਾਲ, ਦੂਜੇ ਕੰਮਾਂ ਨਾਲ ਖੇਤੀ ਦੇ ਕੰਮ ਦੀ ਤੁਲਨਾ ਕਰੀਏ, ਤੇ ਉਹ ਬੜੀ ਸਨਸਨੀਖੇਜ ਸਾਹਮਣੇ ਆਉਂਦੀ ਹੈ। 1967 ਤੋਂ ਲੈ ਕੇ ਜੇ ਹੁਣ ਤੱਕ ਦਾ ਅੰਕੜਾ ਆਪਾਂ ਗਿਣੀਏ, 1967 ਦੇ ਵਿੱਚ ਪਹਿਲਾ ਰੇਟ ਤੈਅ ਹੋਇਆ ਸੀ। ਉਦੋਂ ਪਿੱਛੇ ਆਪਣੇ ਕੋਲ ਅੰਕੜਾ ਹੈ, ਉਦੋਂ ਪਹਿਲਾ ਅੰਕੜਾ ਨਹੀਂ ਮਿਲ ਸਕਦਾ ਕਿਉਂਕਿ ਕੋਈ ਰੇਟ ਤੈਅ ਨਹੀਂ ਸੀ। 35 ਗੁਣਾ ਰੇਟ ਕਰੀਬ ਅੱਜ ਤੱਕ ਵਧੇ ਨੇ ਫਸਲ ਦੇ, 67 ਤੋਂ ਅੱਜ ਤੱਕ। ਜੇ ਆਪਾਂ ਕਰਮਚਾਰੀਆਂ ਨਾਲ ਤੁਲਨਾ ਕਰੀਏ, 400 ਗੁਣਾ ਵਧ ਗਏ। ਜੇ ਆਪਾਂ ਵਪਾਰੀਆਂ ਨਾਲ ਤੁਲਨਾ ਕਰੀਏ, 1500 ਗੁਣਾ ਵਧ ਗਏ। ਜੇ ਆਪਾਂ ਬਾਜ਼ਾਰ ਦੀ ਚੀਜ਼ਾਂ ਨਾਲ ਤੁਲਨਾ ਕਰੀਏ ਤੇ ਜਿਹੜਾ ਸਮਾਨ ਆਪਾਂ 1 ਕੁਇੰਟਲ ਕਣਕ ਵੇਚ ਕੇ 1967 ਦੇ ਵਿੱਚ ਖਰੀਦਦੇ ਸੀ, ਅੱਜ ਉਹੀ ਸਮਾਨ ਕਰੀਬ 6 ਕੁਇੰਟਲ, 7 ਕੁਇੰਟਲ ਕਣਕ ਵੇਚ ਕੇ ਆਉਂਦਾ ਹੈ। ਜਿੱਥੇ 33 ਕਰੋੜ ਆਬਾਦੀ ਦਾ ਪੇਟ ਨਹੀਂ ਸੀ ਭਰਦਾ, ਉੱਥੇ 140 ਕਰੋੜ ਆਬਾਦੀ ਦਾ ਪੇਟ ਭਰਦੀ ਖੇਤੀ ਨੇ, ਭਾਰਤ ਦੇ ਕਿਸਾਨਾਂ ਨੇ। ਪਰ ਉਦੋਂ ਬਾਅਦ ਆਰਥਿਕ ਤੰਗੀ ਦੇ ਕਾਰਨ ਸੁਸਾਈਡ ਤਿੰਨ ਚਾਰ ਤੇ ਰੋਜ਼ ਪੰਜਾਬ ਦੀ ਐਵਰੇਜ ਹੈ। ਆਰਥਿਕ ਤੰਗੀ ਦੇ ਕਾਰਨ ਕਰਜ਼ੇ ਦੇ ਵਿੱਚ ਫਸ ਕੇ ਮਜਬੂਰੀ ਵਸ਼ ਜਿਹੜੇ ਸੁਸਾਈਡ ਕਰ ਰਹੇ। ਇਸੇ ਦੇਸ਼ ਦੇ ਵਿੱਚ, ਜਿਸ ਦੇਸ਼ ਦੀ ਦੋਵੇਂ ਮੋਰਚੇ, ਖੇਤੀ ਦਾ ਵੀ, ਯਾਨੀ ਦੇਸ਼ ਦੀ ਭੁੱਖ ਨਾਲ ਵੀ ਲੜੇ ਹੋ, ਤੇ ਦੇਸ਼ ਦੀ ਸੀਮਾ ਵੀ, ਸਭ ਤੋਂ ਜ਼ਿਆਦਾ ਜਿਹੜਾ ਹੈ ਉਹ ਕਿਸਾਨਾਂ ਦੀ ਗਿਣਤੀ ਹੈ ਸੀਮਾ ਤੇ ਵੀ। ਸੀਮਾ ਵੀ ਸੰਭਾਲੀ, ਖੇਤ ਵੀ ਸੰਭਾਲਿਆ, ਤੇ ਦੇਸ਼ ਕਿਹਦਾ ਹੈ? ਦੇਸ਼ ਦੀ ਆਜ਼ਾਦੀ ਦੀ ਲੜਾਈ ਦੇ ਵਿੱਚ ਜੇ ਆਪਾਂ ਦੇਖੀਏ, ਸਭ ਤੋਂ ਜ਼ਿਆਦਾ ਕੁਰਬਾਨੀਆਂ ਪੰਜਾਬ ਦੀਆਂ ਰਹੀਆਂ ਨੇ। ਅੱਜ ਜਿਹੜੇ ਪੂੰਜੀਪਤੀ ਦੇਸ਼ ਤੇ ਕਬਜ਼ਾ ਕਰ ਰਹੇ ਨੇ, ਉਹਨਾਂ ਦਾ ਇੱਕ ਵੀ ਬੇਟਾ ਆਜ਼ਾਦੀ ਦੀ ਲੜਾਈ ਦੇ ਵਿੱਚ ਸ਼ਹੀਦ ਨਹੀਂ ਹੋਇਆ, ਦੇਸ਼ ਨੂੰ ਆਜ਼ਾਦ ਰੱਖਣ ਦੇ ਵਿੱਚ ਸ਼ਹੀਦ ਨਹੀਂ ਹੋਇਆ।
ਇਹ ਦੇਸ਼ ਨੂੰ ਆਜ਼ਾਦ ਕਰਾਉਣ ਦਾ, ਦੇਸ਼ ਨੂੰ ਆਜ਼ਾਦ ਰੱਖਣ ਦਾ, ਇਹਦੇ ਵਿੱਚ ਆਪ ਲੋਕਾਂ ਦੀਆਂ ਕੁਰਬਾਨੀਆਂ ਨੇ। ਪਰ ਫਾਇਦਾ ਕਿਹਨੂੰ ਹੋਇਆ ਦੇਸ਼ ਦੀ ਆਜ਼ਾਦੀ ਦਾ? ਅੱਜ ਨੌ ਬੰਦਿਆਂ ਕੋਲ 50 ਕਰੋੜ ਲੋਕਾਂ ਦੇ ਬਰਾਬਰ ਪ੍ਰਾਪਰਟੀ ਹੈ। ਕਿਹੜੀ ਸਮਾਨਤਾ ਹੋਈ ਜੀ? ਇਹ ਕਿਹੜਾ ਦੇਸ਼ ਬਣਾ ਕੇ ਰੱਖਤਾ ਆਪਾਂ ਨੇ? 23 ਕਰੋੜ ਬੰਦੇ ਭਾਰਤ ਦੇ ਵਿੱਚ ਉਹ ਨੇ ਜਿਹੜੇ ਦੋ ਟਾਈਮ ਦੀ ਰੋਟੀ ਜਿੰਨੀ ਜਿਨ੍ਹਾਂ ਕੋਲ ਆਮਦਨ ਨਹੀਂ ਹੈ। 45% ਬੱਚੇ ਭਾਰਤ ਦੇ ਵਿੱਚ ਕੁਪੋਸ਼ਿਤ ਨੇ, ਜਿਨ੍ਹਾਂ ਦਾ ਆਪਣੀ ਉਮਰ ਦੇ ਹਿਸਾਬ ਨਾਲ ਵਜ਼ਨ ਘੱਟ ਹੈ, ਜਿਨ੍ਹਾਂ ਦਾ ਆਪਣੀ ਉਮਰ ਦੇ ਹਿਸਾਬ ਨਾਲ ਲੰਬਾਈ ਘੱਟ ਹੈ। ਜੇ ਆਪਾਂ ਇਲਾਜ ਦੀ ਗੱਲ ਕਰੀਏ, ਕੰਪਨੀਆਂ ਦੇ ਹਵਾਲੇ ਹੋ ਗਿਆ, ਕੰਪਨੀਆਂ ਨੇ ਹਸਪਤਾਲ ਖੋਲ੍ਹ ਲਏ, ਅੱਧੇ ਆਪਰੇਸ਼ਨ ਤੇ ਫਰਜ਼ੀ ਨੇ, 50-50 ਲੱਖ ਰੁਪਈਆ ਦਾ ਬਿੱਲ ਬਣਾ ਛੱਡਦੇ ਨੇ। ਕਿੰਨੇ ਕੁ ਬੰਦੇ ਨੇ ਜਿਹੜੇ 50 ਲੱਖ ਦਾ ਇਲਾਜ ਕਰਾ ਸਕਦੇ ਨੇ? ਜੇ ਮੰਤਰੀ ਜਿਹੜਾ ਅਰਬਾਂਪਤੀ ਹੈ, ਜੇ ਉਹਦੇ ਪਰਿਵਾਰ ਚੋਂ ਕੋਈ ਬਿਮਾਰ ਹੁੰਦਾ ਹੈ, 5 ਕਰੋੜ ਰੁਪਈਆ ਇਲਾਜ ਤੇ ਲੱਗਦਾ, ਅਮਰੀਕਾ ਜਾ ਕੇ ਇਲਾਜ ਕਰਾਂਦਾ, ਸਰਕਾਰ ਦੇ ਖਜ਼ਾਨੇ 'ਚੋਂ ਜਾਏਗਾ। 3 ਲੱਖ ਰੁਪਈਏ ਤਨਖਾਹ ਲੈਣ ਵਾਲਾ ਅਫਸਰ, ਜੇ ਉਹਦੇ ਪਰਿਵਾਰ 'ਚੋਂ ਕੋਈ ਬਿਮਾਰ ਹੁੰਦਾ ਹੈ, ਕਿੰਨਾ ਵੀ ਰੁਪਈਆ ਲੱਗਦਾ ਹੈ ਤੇ ਫ੍ਰੀ ਹੈ। ਤੇ ਜਿਹੜਾ ਆਮ ਨਾਗਰਿਕ ਹੈ, ਉਹ ਕਿੰਨੇ ਬਿਮਾਰੀਆਂ ਨਾਲ ਮਰ ਰਹੇ ਨੇ, ਜਿਨ੍ਹਾਂ 'ਚ ਇਲਾਜ ਕਰਾਉਣ ਦੀ ਕੋਈ ਸਮਰੱਥਾ ਨਹੀਂ ਹੈ। ਕਿਸਾਨ ਸੁਸਾਈਡ ਕਰਦਾ ਹੈ, ਮਜ਼ਦੂਰ ਸੁਸਾਈਡ ਕਰਦਾ ਹੈ, ਪਰ ਕਦੇ ਤੁਸੀਂ ਕੋਈ ਦੇਖਿਆ ਹੈ, ਕੋਈ ਫੈਕਟਰੀ ਵਾਲਾ ਜਿਹੜਾ ਅਰਬਪਤੀ ਹੈ, ਉਹਨੇ ਕਦੇ ਸੁਸਾਈਡ ਕੀਤਾ ਹੈ? ਪਰ ਕਰਜ਼ਾ ਮਾਫ ਕਿਹਨਾਂ ਦਾ ਹੋਇਆ? ਉਹਨਾਂ ਅਰਬਪਤੀਆਂ ਦਾ। ਪਿਛਲੇ 10 ਸਾਲਾਂ ਦੇ ਵਿੱਚ 15 ਲੱਖ ਕਰੋੜ, ਯਾਨੀ ਮੋਟਾ-ਮੋਟੀ ਜਿੰਨਾ ਦੇਸ਼ ਦੇ ਕੁੱਲ ਕਿਸਾਨਾਂ ਤੇ ਐਗਰੀਕਲਚਰ ਲੋਨ ਹੈ। ਕਿਸਾਨਾਂ ਤੇ ਦੋ ਤਰ੍ਹਾਂ ਦਾ ਲੋਨ ਹੈ, ਜਿਹਨੂੰ ਖੇਤੀ ਦੇ ਲੋਨ ਦੇ ਵਿੱਚ ਮੰਨਿਆ ਜਾਂਦਾ ਹੈ, ਇੱਕ ਐਗਰੀਕਲਚਰ, ਇੱਕ ਐਗਰੋ ਇੰਡਸਟਰੀ। ਜੇ ਕੋਲਡ ਸਟੋਰ, ਜੂਸ ਫੈਕਟਰੀ, ਇਹ ਵੀ ਐਗਰੀਕਲਚਰ ਦੇ ਲੋਨ ਦੇ ਵਿੱਚ ਆਉਂਦੇ ਨੇ, ਇਹਨਾਂ ਦਾ ਲੋਨ ਵੱਖਰਾ ਕਰ ਦਈਏ। ਜੇ ਐਗਰੀਕਲਚਰ ਦਾ ਲੋਨ ਦੇਖੀਏ ਤੇ ਐਗਰੀਕਲਚਰ ਦੇ ਲੋਨ ਤੋਂ ਦੋ ਗੁਣਾ ਪੈਸਾ ਉਹਨਾਂ ਲੋਕਾਂ ਦਾ ਮਾਫ ਕਰਤਾ ਜਿਹੜਾ ਪਹਿਲਾਂ ਤੋਂ ਅਰਬਪਤੀ, ਖਰਬਪਤੀ ਨੇ।
ਕਿਹੜੇ ਪਾਸੇ ਜਾ ਰਿਹਾ ਜੀ ਆਪਣਾ ਦੇਸ਼? ਉਹਨਾਂ ਵਾਸਤੇ ਆਜ਼ਾਦ ਕਰਾਇਆ ਸੀ। ਅੱਜ ਆਪਾਂ ਕੁਰਬਾਨੀਆਂ ਦੀ ਜਿਹੜਾ ਦੇਸ਼ ਰਿਹਾ ਹੈ, ਜਿਹਨੂੰ ਆਪਾਂ ਪੰਜਾਬ ਕਹਿੰਦੇ ਹਾਂ, ਉਸ ਦੇ ਵਿੱਚ ਖੜੇ ਹਾਂ। ਕੀ ਇਹ ਕੁਰਬਾਨੀਆਂ ਇਹਨਾਂ ਲੋਕਾਂ ਵਾਸਤੇ ਦਿੱਤੀਆਂ ਸੀ ਵੀ ਦੇਸ਼ ਨੂੰ ਇਸ ਤਰ੍ਹਾਂ ਲੁੱਟੋਗੇ? ਤੇ ਉਸ ਦੇਸ਼ ਦੇ ਵਿੱਚ ਜਿਹੜਾ ਕਮੇਰਾ ਵਰਗ ਹੈ, ਖੇਤੀ ਕਰਨ ਵਾਲਾ ਵਰਗ ਹੈ, ਮਜ਼ਦੂਰ ਵਰਗ ਹੈ, ਉਹ ਕਿਸੇ ਲਾਈਨ 'ਚ ਨਹੀਂ ਹੋਏਗਾ, ਉਹ ਇਹਨਾਂ ਪੂੰਜੀਪਤੀਆਂ ਦਾ ਭੋਜਨ ਹੋਏਗਾ। ਆਪਾਂ ਕਿਹੜੀ ਜਗ੍ਹਾ ਤੇ ਅੱਜ ਪਹੁੰਚ ਗਏ? ਕਿਸਾਨੀ ਅੰਦੋਲਨਾਂ ਦੀ ਗੱਲ ਆ ਗਈ। ਹੱਲ ਪਾਸੇ ਜੇ ਆਪਾਂ ਜਾਈਏ, ਇਹ ਤੇ ਸਮੱਸਿਆ ਆਪਾਂ ਨੇ ਰੱਖੀ, ਇਹਦੇ ਤਕਲੀਫ ਹੈ ਸਾਡੀ, ਇਹਦਾ ਹੱਲ ਵਾਲੇ ਪਾਸੇ ਜਾਈਏ। 56 ਯੂਨੀਅਨਾਂ ਮੈਂ ਇੱਕ ਦਿਨ ਗਿਣੀਆਂ ਸੀ, ਪੰਜਾਬ ਦੇ ਵਿੱਚ ਹੋ ਗਈਆਂ, 20-25 ਹਰਿਆਣੇ 'ਚ ਵੀ ਹੋਣੀਆਂ। ਯੂਪੀ ਦੇ ਵਿੱਚ ਇੱਕ ਦਿਨ ਅਸੀਂ ਗਿਣਤੀ ਕਰ ਰਹੇ ਸੀ, ਦੱਸ ਰਹੇ ਸੀ ਵੀ 385 ਤੇ ਰਜਿਸਟਰਡ ਹੋ ਗਈਆਂ, ਬਿਨਾਂ ਰਜਿਸਟਰਡ ਵੀ ਹੋਣੀਆਂ। ਕਈ ਸੌ ਯੂਨੀਅਨਾਂ ਹੋਣ ਤੋਂ ਬਾਅਦ ਕੀ ਆਪਾਂ ਦੇਸ਼ ਦੇ ਕਿਸਾਨ ਨੂੰ, ਕੀ ਆਪਾਂ ਦੇਸ਼ ਦੇ ਮਜ਼ਦੂਰ ਨੂੰ ਬਚਾ ਪਾਏ? ਇਹ ਵੀ ਗੱਲ ਨਹੀਂ ਕਿ ਅੰਦੋਲਨ ਕੋਈ ਅੰਦਰ ਮੈਲ ਰੱਖ ਕੇ ਲੜੇ, ਇਹ ਵੀ ਗੱਲ ਨਹੀਂ। ਪੰਜਾਬ ਦੇ ਵਿੱਚ ਇਹੋ ਜਿਹੇ ਲੀਡਰ ਨੇ ਜਿਨ੍ਹਾਂ ਨੇ 50-50 ਸਾਲ ਹੋ ਗਏ ਲੱਗਿਆਂ ਨੂੰ। 1964 ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਯੂਨੀਅਨ ਬਣੀ ਸੀ, 1978 ਦੇ ਵਿੱਚ ਹਰਿਆਣੇ 'ਚ ਬਣੀ ਸੀ, 1982 ਦੇ ਵਿੱਚ ਯੂਪੀ ਦੇ ਵਿੱਚ ਬਣੀ ਸੀ। ਉਦੋਂ ਬਾਅਦ ਫਿਰ ਲਾਈਨ ਲੱਗੀ ਬਣਨ ਦੀ। ਸ਼ਾਇਦ ਸਭ ਤੋਂ ਪੁਰਾਣਾ ਲੀਡਰ ਪੰਜਾਬ ਦੇ ਵਿੱਚ ਰਾਜੇਵਾਲ ਜੀ ਹੋਣੇ, ਜਿਨ੍ਹਾਂ ਨੂੰ 53 ਸਾਲ ਲੱਗਿਆਂ ਨੂੰ ਹੋ ਗਏ। ਹੋਰ ਵੀ ਕਈ ਲੀਡਰ ਹੋਣੇ ਜਿਨ੍ਹਾਂ ਨੂੰ 30-30, 40-40 ਸਾਲ, 50-50 ਸਾਲ ਲੱਗਿਆਂ ਨੂੰ ਹੋ ਗਏ। ਅਸੀਂ ਵੀ 1992 ਤੋਂ ਲੱਗ ਰਹੇ ਹਾਂ, ਪਰ ਰਿਜ਼ਲਟ ਕੀ ਹੈ, ਨਤੀਜਾ ਕੀ ਹੈ? ਜਿਹੜੀ ਸਾਡੀ ਹਾਲਤ 50 ਸਾਲ ਪਹਿਲਾਂ ਸੀ, ਜਦੋਂ ਯੂਨੀਅਨਾਂ ਬਣੀਆਂ ਸੀ, ਸ਼ੁਰੂ ਹੋਈਆਂ ਸੀ ਬਣਨੀਆਂ, ਕੀ ਅਸੀਂ ਉਹ ਹਾਲਤ ਬਚਾ ਪਾਏ ਜਾਂ ਹੋਰ ਥੱਲੇ ਚਲੇ ਗਏ? ਅੰਕੜਾ ਇਹ ਦੱਸ ਰਿਹਾ ਹੈ ਕਿ 50 ਸਾਲ ਪਹਿਲਾਂ ਕੋਈ ਕਿਸਾਨ ਸੁਸਾਈਡ ਨਹੀਂ ਸੀ ਕਰਦਾ, ਅੱਜ ਕਰਦੇ ਨੇ। ਉਦੋਂ ਆਪਾਂ ਦੇਸ਼ ਛੋੜ ਕੇ ਬਾਹਰ ਨੂੰ ਨਹੀਂ ਸੀ ਭੱਜ ਰਹੇ, ਅੱਜ ਸਾਰੇ ਹੀ ਬਾਹਰ ਨੂੰ ਭੱਜ ਰਹੇ ਨੇ।
ਅੱਜ ਪੰਜਾਬ ਵਰਗਾ ਸਟੇਟ, ਜਿੱਥੇ ਕਈ ਜਗ੍ਹਾ ਦੀ ਹਾਲਤ ਇਹ ਹੈ ਕਿ ਵੀ ਜਿਹੜੇ ਸਾਡੇ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਗਿਣਤੀ ਜ਼ਿਆਦਾ ਹੋ ਗਈ, ਸਾਡੇ ਪੰਜਾਬ ਵਾਲਿਆਂ ਦੀ ਘੱਟ ਰਹਿ ਗਈ। ਇਹ ਹਾਲ ਹੋ ਰਿਹਾ। ਤੇ ਕੀ ਆਪਾਂ ਅੰਦੋਲਨਾਂ ਦੇ ਵਿੱਚ, ਅੰਦੋਲਨਾਂ ਦੇ ਨਾਲ ਕੀ ਆਪਾਂ ਦੇਸ਼ ਨੂੰ ਬਚਾ ਲਿਆ? ਕੁਰਬਾਨੀਆਂ ਦੇਣ ਦੀ ਕੋਈ ਕਸਰ ਨਹੀਂ ਹੈ। ਹਰਿਆਣੇ ਦੇ ਅੰਦੋਲਨਾਂ ਦੇ ਵਿੱਚ ਕੋਈ 35-40 ਬੰਦੇ ਤੇ ਹੁਣ ਤੱਕ ਗੋਲੀਆਂ ਨਾਲ ਮਰ ਚੁੱਕੇ ਨੇ। ਪੰਜਾਬ ਦੇ ਵਿੱਚ ਕਿੰਨੇ ਮਰੇ ਹੋਣੇ, ਪੂਰੇ ਦੇਸ਼ ਦੇ ਵਿੱਚ ਕਿੰਨੇ ਮਰੇ ਹੋਣੇ, ਕੋਈ ਰਿਕਾਰਡ ਨਹੀਂ ਹੈ। ਪਿਛਲਾ ਜਿਹੜਾ ਅੰਦੋਲਨ ਸੀ, ਉਦੋਂ ਵੱਡਾ ਅੰਦੋਲਨ ਸਾਡੀ ਜ਼ਿੰਦਗੀ 'ਚ ਹੋ ਨਹੀਂ ਸਕਦਾ। ਪਰ ਕੀ ਸਾਡੀ 100% ਹੱਲ ਹੋ ਗਿਆ? ਉੱਥੋਂ ਆ ਕੇ ਸਾਲ ਬਾਅਦ ਫਿਰ ਅੰਦੋਲਨ। ਕੀ ਅੰਦੋਲਨਾਂ ਨਾਲ ਹੱਲ ਹੋ ਜਾਏਗਾ? ਕੀ ਅੱਗੇ ਕੋਈ ਉਮੀਦ ਹੈ? ਤੇ ਇਹ ਹਾਲ ਹੋਇਆ ਕਿਉਂ? ਇਹ ਹਾਲ ਹੋਇਆ ਹੈ, ਸਾਡੀ ਰਾਜਨੀਤੀ ਨੇ ਕੀਤਾ ਹੈ। ਅੱਜ ਜੋ ਦੇਸ਼ ਦਾ ਹਾਲ ਮੈਂ ਤੁਹਾਡੇ ਅੱਗੇ ਰੱਖ ਰਿਹਾ ਵਾਂ, ਇਹ ਹਾਲ ਸਾਡੇ ਦੇਸ਼ ਦਾ ਕੋਈ ਹੋਣਾ ਨਹੀਂ ਸੀ। ਇਹ ਸਾਡੀ ਰਾਜਨੀਤੀ ਨੇ ਇਹ ਬੁਰਾ ਹਾਲ ਕਰਤਾ। ਤੇ ਜੇ ਰਾਜਨੀਤੀ ਨੇ ਬੁਰਾ ਹਾਲ ਕਰਤਾ, ਤੇ ਫਿਰ ਇੱਕ ਗੱਲ ਯਾਦ ਰੱਖਿਓ, ਪਾਣੀ ਦੀ ਮਾਰੀ ਖੇਤੀ ਪਾਣੀ ਨਾਲ ਹੀ ਹਰੀ ਹੋਏਗੀ, ਭਾਵੇਂ ਕਦੇ ਹੋਵੇ, ਭਾਵੇਂ 100 ਸਾਲ ਬਾਅਦ, ਭਾਵੇਂ 10 ਸਾਲ ਬਾਅਦ, ਤੇ ਨਹੀਂ ਤੇ ਤਬਾਹੀ, ਤਬਾਹੀ, ਤਬਾਹੀ ਸਾਡੇ ਸਾਹਮਣੇ। ਭੁੱਖਮਰੀ 'ਚ 107ਵੇਂ ਸਥਾਨ ਤੇ ਸਾਡਾ ਦੇਸ਼ ਪਹੁੰਚ ਗਿਆ। ਵਧ ਰਹੀ ਹੈ ਭੁੱਖਮਰੀ, ਵਧ ਰਹੀ ਹੈ, ਸੁਸਾਈਡ ਵਧ ਰਹੇ ਹੈ, ਆਤਮ ਹੱਤਿਆ ਵਧ ਰਹੀ ਹੈ, ਬੇਰੁਜ਼ਗਾਰੀ। 10-10 ਹਜ਼ਾਰ ਦੇ ਵਿੱਚ 12-12 ਘੰਟੇ ਸਾਡਾ ਨੌਜਵਾਨ ਕੰਮ ਕਰ ਰਿਹਾ ਹੈ ਕੰਪਨੀਆਂ 'ਚ, ਫੈਕਟਰੀਆਂ 'ਚ। 12-12 ਘੰਟੇ 10,000 ਰੁਪਏ 'ਚ ਕਿਵੇਂ ਜ਼ਿੰਦਗੀ ਚੱਲ ਸਕਦੀ ਹੈ? ਚੱਲ ਹੀ ਨਹੀਂ ਸਕਦੀ। ਦੋਵੇਂ ਚੀਜ਼ਾਂ ਨੇ, ਜਾਂ ਤੇ ਸਾਡੀ ਰਾਜਨੀਤੀ ਸੁਧਰੇ ਕਿਸੇ ਤਰ੍ਹਾਂ, ਤੁਸੀਂ ਸੁਧਾਰ ਸਕਦੇ ਹੋ, ਆਪ ਲੋਕ ਸੁਧਾਰ ਸਕਦੇ ਹੋ, ਕਿਉਂਕਿ ਵੋਟ ਦੇ ਮਾਲਿਕ ਤੁਸੀਂ ਹੋ। ਵੋਟਾਂ ਵਾਲਿਆਂ ਦਾ ਰਾਜ ਨਹੀਂ ਹੈ, ਨੋਟਾਂ ਵਾਲਿਆਂ ਦਾ ਰਾਜ ਹੈ।
ਜੇ ਤੁਸੀਂ ਇੱਕ ਪਾਸੇ ਦੇਵਤਾ ਖੜਾ ਦਿਓ ਤੇ ਉਹਦੇ ਕੋਲ ਪੈਸੇ ਨਾ ਹੋਣ ਇਲੈਕਸ਼ਨ 'ਚ ਖਰਚਣ ਵਾਸਤੇ, ਤੇ ਦੂਜੇ ਪਾਸੇ ਰਾਖਸ਼ ਖੜਾ ਦਿਓ, ਰਾਖਸ਼ 20 ਕਰੋੜ ਰੁਪਈਆ ਖਰਚ ਦੇ ਤੇ ਰਾਖਸ਼ ਜਿੱਤੇਗਾ, ਦੇਵਤਾ ਨਹੀਂ ਜਿੱਤੇਗਾ। ਇੰਨੀ ਦੂਸ਼ਿਤ ਸਾਡੀ ਰਾਜਨੀਤੀ ਹੋ ਗਈ। ਜਾਂ ਤੇ ਰਾਜਨੀਤੀ ਸੁਧਰ ਜੇ, ਤੇ ਨਹੀਂ ਤੇ ਆਉਣ ਵਾਲੇ ਟਾਈਮ ਵਿੱਚ ਕਿੰਨਾ ਟਾਈਮ ਲੱਗਦਾ ਹੈ ਪਤਾ ਨਹੀਂ, ਰੱਬ ਜਾਣੇ, ਪਰ ਜਦੋਂ ਕਿਸੇ ਚੀਜ਼ ਦੀ ਅੱਤ ਹੁੰਦੀ ਹੈ, ਜਦੋਂ ਸਿਰ ਤੋਂ ਪਾਣੀ ਲੰਘਦਾ ਹੈ, ਜਦੋਂ ਲੋਕਾਂ ਕੋਲ ਮਰਨ ਤੋਂ ਇਲਾਵਾ ਕੋਈ ਚਾਰਾ ਨਾ ਬਚੇ, ਫਿਰ ਖੂਨੀ ਕ੍ਰਾਂਤੀ ਆਇਆ ਕਰਦੀ ਹੈ। ਉਸ ਖੂਨੀ ਕ੍ਰਾਂਤੀ ਦੇ ਵਿੱਚ ਕਿਸੇ ਦਾ ਫਾਇਦਾ ਕੋਈ ਨਹੀਂ ਹੁੰਦਾ, ਨਾ ਲੀਡਰਾਂ ਦਾ, ਨਾ ਜਨਤਾ ਦਾ। ਤੇ ਇਸ ਕਰਕੇ ਸਾਡੀ ਰਾਜਨੀਤੀ ਨੂੰ ਸੁਧਰਨ ਦੀ ਲੋੜ ਹੈ। ਦੇਸ਼ ਦਾ ਖਜ਼ਾਨਾ ਕੁਝ ਲੋਕਾਂ ਦੇ ਜਿੱਥੇ ਲੁਟਾਇਆ ਜਾ ਰਿਹਾ, ਉੱਥੇ ਇਹ ਦੇਸ਼ ਦਾ ਖਜ਼ਾਨਾ ਜਨਤਾ ਵਾਸਤੇ ਹੁੰਦਾ ਹੈ। ਉਹ ਚੀਜ਼ ਆਪਣੇ ਦੇਸ਼ ਦੇ ਵਿੱਚ ਨਹੀਂ ਰਹੀ। ਰਾਜ ਆਣਾ ਚਾਹੀਦਾ, ਭਾਵੇਂ ਸੈਂਕੜੇ ਕਤਲ ਕਰਾ ਕੇ ਆ ਜੇ, ਧਰਮ ਦੇ ਨਾਂ ਤੇ ਲੜਵਾ ਕੇ ਆ ਜੇ, ਜਾਤ ਦੇ ਨਾਂ ਤੇ ਲੜਵਾ ਕੇ ਆ ਜੇ, ਹਜ਼ਾਰਾਂ ਕਤਲ ਕਰਾਣੇ ਪੈ ਜਾਣ ਤੇ ਕੋਈ ਗੱਲ ਨਹੀਂ, ਕੁਛ ਵੀ ਬੁਰਾ ਕੰਮ ਕਰਨਾ ਪੈ ਜੇ, ਕੁਛ ਵੀ ਬੁਰਾ ਕੰਮ ਕਰਨਾ ਪੈ ਜੇ ਤੇ ਸਾਡੇ ਰਾਜਨੇਤਾ ਕਰ ਦਿੰਦੇ। ਤੇ ਇਹਦਾ ਇੱਕ ਵੱਡਾ ਕਾਰਨ ਇਹ ਹੈ ਕਿ ਜਿਹੜੇ ਚੰਗੇ ਲੋਕ ਸੀ, ਉਹ ਰਾਜਨੀਤੀ ਦੇ ਵਿੱਚ ਜਾਣਾ ਬੰਦ ਹੋ ਗਏ, ਕਹਿੰਦੇ ਗੰਦੇ ਲੋਕਾਂ ਦਾ ਕੰਮ। ਤੇ ਚਾਣਕਿਆ ਨੇ ਵੀ ਕਿਹਾ, ਜੇ ਚੰਗੇ ਲੋਕ ਰਾਜਨੀਤੀ ਦੇ ਵਿੱਚ ਨਾ ਜਾਣਗੇ ਤੇ ਬੁਰੇ ਲੋਕ ਤੁਹਾਡੇ ਤੇ ਰਾਜ ਕਰਨਗੇ। ਹੋ ਰਿਹਾ। ਤੇ ਇਸ ਕਰਕੇ ਸਾਡੀ ਰਾਜਨੀਤੀ ਨੂੰ ਸੁਧਾਰਨ ਦੀ ਲੋੜ ਹੈ। ਰਾਜਨੀਤੀ ਨੂੰ ਤਾਂ ਸੁਧਰੇਗੀ ਜੇ ਸਾਡਾ ਵੋਟਰ ਸੁਧਰੇਗਾ। ਜੇ ਵੋਟਰ ਇਹ ਸੋਚੇਗਾ ਵੀ ਮੈਂ ਚੰਗੇ ਬੰਦੇ ਨੂੰ ਵੋਟ ਪਾਣੀ ਹੈ, ਜੇ ਵੋਟਰ ਇਹ ਸੋਚੇਗਾ ਕਿ ਮੈਂ ਦਾਰੂ ਪੀ ਕੇ ਵੋਟ ਪਾਣੀ ਹੈ, ਜਾਂ ਜਿਹਨੇ ਮੈਨੂੰ 20,000 ਰੁਪਈਆ ਦੇ ਦਿੱਤਾ ਇਲੈਕਸ਼ਨ ਦੇ ਟਾਈਮ ਉਹਦੇ ਕੋਲ ਵੋਟ ਪਾਣੀ ਹੈ, ਫਿਰ ਆਪਣਾ ਕੋਈ ਸੁਧਾਰ ਦੀ ਅੱਗੇ ਗੁੰਜਾਇਸ਼ ਕੋਈ ਨਹੀਂ। ਤੇ ਸਾਥੀਓ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਵੀ ਆਪਣਾ ਜਿਹੜਾ ਕਿਸਾਨ ਤੇ ਮਜ਼ਦੂਰ, ਇਹ ਦੋ ਵਰਗ ਨੇ, ਇਹਨਾਂ ਦੋਵੇਂ ਵਰਗਾਂ ਨੂੰ ਇਕੱਠਾ ਹੋਣਾ ਪਏਗਾ, ਤੇ ਨਹੀਂ ਤੇ ਪੂੰਜੀਪਤੀ ਜਿਨ੍ਹਾਂ ਦਾ ਇਹ ਆਮ ਜਨਤਾ ਭੋਜਨ ਬਣ ਗਈ ਹੈ, ਉਹ ਜਿਹੜੇ ਨੇ ਉਹ ਦੇਸ਼ ਦੀ ਬਰਬਾਦੀ, ਦੇਸ਼ ਨੂੰ ਬਰਬਾਦ ਜਿਹੜਾ ਹੈ ਉਹ ਕਰ ਰਹੇ ਨੇ। ਜਿੱਥੇ ਦੇਸ਼ ਆਜ਼ਾਦ ਤੁਸੀਂ ਕਰਾਇਆ ਕੁਰਬਾਨੀਆਂ ਦੇ ਕੇ, ਉੱਥੇ ਦੇਸ਼ ਨੂੰ ਬਚਾਉਣਾ ਵੀ ਸਾਡਾ ਧਰਮ ਹੈ। ਉੱਥੇ ਇਸ ਦੇਸ਼ ਨੂੰ ਅੰਗਰੇਜ਼ਾਂ ਤੋਂ ਜਿੰਨਾ ਖਤਰਾ ਸੀ, ਉਦੋਂ ਜ਼ਿਆਦਾ ਖਤਰਾ ਇਹਨਾਂ ਪੂੰਜੀਪਤੀਆਂ ਤੋਂ ਹੈ। ਕਿਉਂ? ਇਹਨਾਂ ਦਾ ਧਰਮ, ਇਹਨਾਂ ਦਾ ਈਮਾਨ, ਉਹ ਸਾਰਾ ਕੁਝ ਪੈਸਾ ਹੈ। ਪੈਸਾ ਬਚਣਾ ਚਾਹੀਦਾ ਹੈ। ਗਰੀਬ ਨੂੰ ਰੋਟੀ ਮਿਲੇਗੀ ਕਿ ਨਹੀਂ ਮਿਲੇਗੀ, ਉਹਨਾਂ ਦੇ ਅੰਦਰ ਕੋਈ ਆਤਮਾ ਨਹੀਂ ਹੁੰਦੀ। ਅੱਜ ਬੜੇ ਪੂੰਜੀਪਤੀਆਂ ਦੇ ਅੰਦਰ ਤੇ ਜਿਹੜੇ ਸਾਡੇ ਬੜੇ ਰਾਜਨੇਤਾ ਨੇ ਉਹਨਾਂ ਦੇ ਅੰਦਰ, ਇਹਨਾਂ ਦੋਵਾਂ ਦੀ ਆਤਮਾ ਮਰ ਚੁੱਕੀ। ਉਸ ਆਤਮਾ ਨੂੰ ਆਪ ਲੋਕ ਜਿਹੜੇ ਬੈਠੇ ਹੋ, ਜਿਹੜੀ ਭਾਰਤ ਦੀ ਜਨਤਾ ਹੈ, ਉਹ ਇਹਨਾਂ ਦੀ ਆਤਮਾ ਨੂੰ ਜਗਾ ਸਕਦੀ ਹੈ ਜਾਂ ਫਿਰ ਚੰਗੇ ਲੋਕਾਂ ਨੂੰ ਅੱਗੇ ਲਿਆ ਸਕਦੀ ਹੈ। ਇਹੋ ਹੀ ਇੱਕ ਰਸਤਾ ਹੈ, ਦੂਜਾ ਰਸਤਾ ਆਪਣੇ ਕੋਲ ਕੋਈ ਬਚਿਆ ਨਹੀਂ ਹੈ। ਦੂਜਾ ਰਸਤਾ ਤੇ ਜਿਹੜਾ ਸ਼ੜਯੰਤਰਾਂ ਦੇ ਆਪਾਂ ਸ਼ਿਕਾਰ ਹੋ ਰਹੇ ਹਾਂ, ਕਦੇ ਵਰਲਡ ਲੈਵਲ ਦੇ ਸ਼ੜਯੰਤਰ, ਕਦੇ ਦੇਸ਼ ਲੈਵਲ ਦੇ ਸ਼ੜਯੰਤਰ, ਕਦੇ ਸਟੇਟ ਲੈਵਲ ਦੇ ਸ਼ੜਯੰਤਰ। ਤੇ ਮੈਂ ਬਹੁਤਾ ਕੁਛ ਨਾ ਬੋਲਦਾ ਹੋਇਆ, ਜਿਹੜੇ ਕਮੇਟੀ ਅੱਜ ਦੀ ਪ੍ਰੋਗਰਾਮ ਦੇ ਪ੍ਰਬੰਧਕ ਨੇ, ਇਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਕਰਾਉਂਦੇ ਨੇ, ਇਹ ਇੱਕ ਬਹੁਤ ਵਧੀਆ, ਕਿਉਂਕਿ ਜਾਗ੍ਰਿਤੀ ਇੱਥੋਂ ਹੀ ਆਉਂਦੀ ਹੈ, ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਲੋਕਾਂ ਨੂੰ ਚੰਗੇ ਦਾ ਬੁਰੇ ਦਾ ਪਤਾ ਹੀ ਇੱਥੋਂ ਲੱਗਦਾ ਹੈ। ਆਪਾਂ ਕਿਹੜੇ ਸਮਾਜ ਦੇ ਵਿੱਚ ਜਿਉ ਰਹੇ ਹਾਂ ਤੇ ਕਿਹੜਾ ਸਮਾਜ ਹੋਣਾ ਚਾਹੀਦਾ ਹੈ, ਇਹ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਗੱਲਾਂ ਖੁੱਲ੍ਹ ਕੇ ਸਾਹਮਣੇ ਆਉਂਦੀਆਂ ਨੇ। ਤੇ ਮੈਂ ਅਤੀ ਧੰਨਵਾਦੀ ਹਾਂ ਇੱਥੋਂ ਦੇ ਪ੍ਰਬੰਧਕਾਂ ਦਾ, ਜਿਹੜਾ ਇਹ ਹਰ ਸਾਲ ਪ੍ਰੋਗਰਾਮ ਕਰਵਾਉਂਦੇ ਨੇ। 10ਵਾਂ ਪ੍ਰੋਗਰਾਮ ਹੈ, ਬਹੁਤ ਬਹੁਤ ਮੁਬਾਰਕ ਹੈ ਇਹਨਾਂ ਨੂੰ। ਤੇ ਇਹੋ ਜਿਹੀ ਸੰਸਥਾਵਾਂ ਨੂੰ ਆਮ ਤੌਰ ਤੇ ਜਿਹੜਾ ਹੈ ਉਹ ਇਹੋ ਜਿਹੀ ਸੰਸਥਾਵਾਂ ਨੂੰ ਜਿਹੜੀ ਧਾਰਮਿਕ, ਜਿਹੜੀ ਸਮਾਜਿਕ ਕੰਮ ਕਰਦੀਆਂ ਨੇ, ਉਹਨਾਂ ਨੂੰ ਪੈਸੇ ਦੀ ਵੀ ਤੰਗੀ ਰਹਿੰਦੀ ਹੈ। ਤੇ ਅਸੀਂ ਵੀ ਆਪਣੇ ਵੱਲੋਂ ਜਿਹੜਾ ਹੈ 5000 ਦੀ ਸੇਵਾ ਇਸ ਸੰਸਥਾ ਨੂੰ ਜਿਹੜਾ ਹੈ ਦੇ ਰਹੇ ਹਾਂ, ਤਾਂ ਕਿ ਇਹਨਾਂ ਦੇ ਹੌਸਲੇ ਵਧਣ ਤੇ ਇਹ ਅੱਗੇ ਵਾਸਤੇ ਹੋਰ ਚੰਗਾ ਕੰਮ ਕਰਦੇ ਰਹਿਣ। ਤੁਸੀਂ ਮੈਨੂੰ ਇੱਥੇ ਆਉਣ ਦਾ ਟਾਈਮ ਦਿੱਤਾ, ਉਸ ਧਰਤੀ ਤੇ ਆਉਣ ਦਾ ਟਾਈਮ ਦਿੱਤਾ ਜਿਹੜਾ ਜਿੱਥੇ ਕੁਰਬਾਨੀਆਂ ਦੀ ਧਰਤੀ ਮੰਨੀ ਜਾਂਦੀ ਹੈ, ਜਿੱਥੇ ਯੋਧਿਆਂ ਦੀ, ਸੂਰਮਿਆਂ ਦੀ ਧਰਤੀ ਮੰਨੀ ਜਾਂਦੀ ਹੈ। ਪੂਰੀ ਦੁਨੀਆ ਦੇ ਵਿੱਚ ਸਭ ਤੋਂ ਦਲੇਰ, ਸਭ ਤੋਂ ਸੂਰਮੇ ਜੇ ਕੋਈ ਕੌਮ ਕਹਾਂ ਜਾਂ ਜਿਹੜੀ ਮੈਂ ਧਰਤੀ ਕਹਾਂ, ਉਹ ਪੰਜਾਬ ਦੀ ਧਰਤੀ ਹੈ ਜਿੱਥੇ ਅਸੀਂ ਖੜ੍ਹੇ ਹਾਂ। ਤੇ ਅਸੀਂ ਇਸ ਧਰਤੀ ਨੂੰ ਨਮਨ ਕਰਦੇ ਹਾਂ, ਤੁਹਾਡੇ ਸਾਰਿਆਂ ਦੇ ਅੱਗੇ ਨਮਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
2 ਮਿੰਟ ਬੈਠੋ, ਤੁਹਾਨੂੰ ਸਨਮਾਨਿਤ ਕਰਕੇ ਨਾਲ ਦੀ ਨਾਲ ਵਿਹਲੇ ਕਰ ਦਿੰਦੇ ਹਾਂ।